ਕਿਉਂਕਿ ਹੋਲਿਕਾ ਨੂੰ ਇਹ ਵਰ ਸੀ, ਪੁਰਾਣਾਂ 'ਚ ਜ਼ਿਕਰ ਹੈ ਵੀ ਉਹਨੂੰ ਅੱਗ ਨਹੀਂ ਸਾੜ ਸਕਦੀ। ਹੋਲਿਕਾ ਅੱਗ 'ਚ ਆਪਣੇ, ਕਿਉਂਕਿ ਪ੍ਰਹਿਲਾਦ ਉਹਦਾ ਆਪਣਾ ਹੀ ਹੈ ਜੀ, ਭੂਆ ਹੈ ਜੀ ਹੋਲਿਕਾ ਪ੍ਰਹਿਲਾਦ ਦੀ, ਉਹਨੂੰ ਗੋਦੀ 'ਚ ਲੈ ਕੇ ਤੇ ਬਹਿ ਜਾਂਦੀ ਹੈ ਜੀ ਅੱਗ ਦੇ ਵਿੱਚ। ਪ੍ਰਹਿਲਾਦ ਫਿਰ ਬਚ ਜਾਂਦਾ ਤੇ ਹੋਲਿਕਾ ਸੜ ਜਾਂਦੀ ਹੈ। ਫਿਰ ਅੱਜ ਵੀ ਇਹ ਹੋਲਿਕਾ ਸਾੜੀ ਜਾਂਦੀ ਹੈ ਲਗਾਤਾਰ, ਤੇ ਉਹਦੀ ਰਾਖ ਨੂੰ ਫਿਰ ਅੱਜ ਉਡਾਇਆ ਜਾਂਦਾ ਹੈ, ਜਿਹੜੀ ਠੰਡੀ ਹੋ ਜਾਂਦੀ, ਸਿਰ 'ਚ ਪਾਈ ਜਾਂਦੀ, ਅੱਖਾਂ 'ਚ, ਮੂੰਹ 'ਤੇ ਮਲੀ ਜਾਂਦੀ, ਚਿੱਕੜ, ਰੰਗ, ਗੁਲਾਲ ਤੇ ਇਹ ਬੜਾ ਕੁਛ ਆ ਗਿਆ। ਪਰ ਸਤਿਗੁਰਾਂ ਨੇ ਹੋਲੀ ਨੂੰ ਹੋਲਾ ਮਹੱਲਾ ਬਣਾਇਆ, ਸਭ ਕੁਛ ਬਦਲ ਦਿੱਤਾ, ਸਾਰਾ ਕੁਛ, ਸਾਰੀ ਤਰਤੀਬ ਬਦਲ ਦਿੱਤੀ। ਕਿਸੇ ਚੀਜ਼ ਦੇ ਨਾਲ ਕੋਈ ਮਿਲਾਪ ਹੋ ਹੀ ਨਹੀਂ ਸਕਦਾ। ਕੋਈ ਕਹਿੰਦਾ ਨਹੀਂ ਜੀ ਇਹਦੇ ਵਿੱਚੋਂ ਨਿਕਲੇ ਇਹ ਨੇ, ਸਭ ਕੁਛ ਬਦਲ ਦਿੱਤਾ, ਸਾਰੀ ਸ਼ਬਦਾਵਲੀ ਬਦਲ ਦਿੱਤੀ। ਗੁਰੂ ਗ੍ਰੰਥ ਦੇਤਾ, ਗੁਰੂ ਪੰਥ ਦੇਤਾ, ਨਗਾੜਾ ਦੇਤਾ, ਨਿਸ਼ਾਨ ਸਾਹਿਬ ਦੇਤਾ, ਬਾਣੀ ਦੇਤੀ, ਸਾਡੇ ਤੀਰਥ ਕਿਹੜੇ ਨੇ, ਸਾਧ ਸੰਗਤ ਵਾਲੇ ਤੀਰਥ ਸਾਨੂੰ ਦੇਤੇ, ਸਭ ਕੁਛ ਬਦਲ ਦਿੱਤਾ। ਇਹ ਹੋਲੇ ਮਹੱਲੇ ਦਾ ਪ੍ਰਤੀਕ ਹੈ। ਕਈ ਵਿਦਵਾਨ 1701 ਕਹਿੰਦੇ ਆ ਸਤਿਗੁਰ ਜੀ ਨੇ ਜਿਹੜਾ ਹੋਲਾ ਮਹੱਲਾ ਪਹਿਲਾ ਕੱਢਿਆ। ਪੁਰਾਤਨਤਾ ਇਹ ਵੀ ਮਿਲਦੀ ਹੈ ਕਿ ਸਤਿਗੁਰ ਜੀ ਨੇ ਇਸ ਹੋਲੇ ਮਹੱਲੇ ਦੀ ਤਿਆਰੀ ਪਟਨਾ ਸ਼ਹਿਰ ਤੋਂ ਕੀਤੀ। ਜਦ ਗੰਗਾ ਦੇ ਕੰਢੇ ਦੋ ਟੋਲੀਆਂ ਬਣਾ ਕੇ ਮਿੱਤਰਾਂ ਦੀ, ਬੱਚਿਆਂ ਦੀ ਪਾਣੀ ਦੀਆਂ ਖੇਡਾਂ ਕਰਾਈਆਂ ਬੇੜੀਆਂ ਦੇ ਉੱਤੇ। ਫਿਰ ਇਹ ਖੇਡਾਂ ਪਾਣੀ ਤੋਂ ਗੁਲੇਲਾਂ ਵੱਲ ਆ ਗਈਆਂ, ਜਿਹੜਾ ਜਿੱਤ ਜਾਂਦਾ ਸੀ ਉਹਨੂੰ ਇਨਾਮ ਮਿਲਦੇ ਸੀ। ਫਿਰ ਇਹ ਤੀਰਾਂ ਤੱਕ ਆਈਆਂ ਕਿ ਤੀਰਾਂ ਦੇ ਭੱਥੇ ਭਰ ਕੇ ਦੋਨੋਂ ਵੱਲ ਗੁਰੂ ਸਾਹਿਬ ਜੀ ਇਹ ਖੇਡਾਂ ਖਿਡਾਉਂਦੇ ਸੀ। ਇਹ ਕਰਦੇ ਕਰਦੇ ਕਿੱਥੇ ਹੋਲੇ ਮਹੱਲੇ ਦਾ ਪ੍ਰਤੀਕ ਬਣਿਆ, ਆਜ਼ਾਦੀ ਦਾ ਪ੍ਰਤੀਕ ਬਣਿਆ। ਜਦ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ, ਜਿਹਦੇ ਬਾਬਤ ਬਾਣੀ 'ਚ ਇਹ ਜ਼ਿਕਰ ਹੈ ਕਿ ਆਜ ਹਮਾਰੇ ਬਨੇ ਫਾਗ, ਫੱਗਣ, ਫਾਗ ਦਾ ਮਤਲਬ ਹੈ ਫਲਗੁਣ, ਅੱਜ ਆਨੰਦ ਆਇਆ ਜੀ, ਅੱਜ ਸਾਡਾ ਫੱਗਣ ਚੜ੍ਹਿਆ, ਪ੍ਰਭ ਸੰਗੀ ਮਿਲ ਖੇਲਣ ਲਾਗ। ਸਾਡੀ ਤੇ ਸਾਡੀ ਹੋਲੀ ਸਾਧ ਸੰਗਤ ਹੈ ਜੀ। ਸੰਗਤ ਵਿੱਚ ਨਾਮ ਦੀ ਰੰਗਤ ਚੜ੍ਹ ਜੇ, ਪੱਕਾ ਰੰਗ ਚੜ੍ਹ ਜੇ, ਨਾਮ ਦਾ ਲਾਲ ਰੰਗ ਤਿਸ ਕੋ ਲਗਾ ਜਿਸ ਕੈ ਵਡ ਭਾਗਾ ਮੈਲਾ ਕਦੇ ਨਾ ਹੋਵੇ ਨਹਿ ਲਾਗੈ ਦਾਗਾ। ਇਹ ਜਿਹੜੀ ਗੁਲਾਮੀ ਦੀ ਗੱਲ ਮੈਂ katha ਦੀ ਆਰੰਭਤਾ ਵੇਲੇ ਕੀਤੀ ਹੈ, ਉਸੀ ਗੁਲਾਮੀ ਦੀ ਜੰਜੀਰਾਂ ਨੂੰ ਵੱਢ ਕੇ ਸਤਿਗੁਰੂ ਜੀ ਨੇ ਸਭ ਕੁਝ ਬਦਲ ਦਿੱਤਾ, ਸਾਰੀ ਸ਼ਬਦਾਵਲੀ ਬਦਲ ਦਿੱਤੀ, ਢਹਿੰਦੀ ਕਲਾ ਖਤਮ ਕਰਤੀ। ਅੱਜ ਤੋਂ ਬਾਅਦ ਮਰੂ ਮਰੂ ਨਹੀਂ ਕਰੇਗਾ ਗੁਰੂ ਕਾ ਸਿੱਖ, ਅੱਜ ਤੋਂ ਬਾਅਦ ਹਾਏ ਹਾਏ ਨਹੀਂ ਕਰੇਗਾ। ਕੱਲਾ ਵੀ ਹੈ ਤਾਂ ਵੀ 1.25 ਲੱਖ ਹੈ ਜੀ। ਇਹ ਲੜਾਈ ਛੱਡੀ ਦਿੱਲੀ ਦੇ ਤਖਤ ਨੂੰ ਜਿੱਤਣ ਦੀ ਤਿਆਰੀ ਸੀ। ਮੁੱਖ ਦੀ ਗੱਲ ਕਰਾਂ, ਹੋਲਾ ਮਹੱਲਾ ਦਿੱਲੀ ਦੇ ਤਖਤ ਦੇ ਉੱਤੇ ਨਿਸ਼ਾਨ ਝੁਲਾਉਣ ਦੀ ਸੀ, ਜਿਹੜੀ ਹਰੀ ਸਿੰਘ ਆ, ਜਿਹੜੇ ਸਾਰੇ ਨਲਵੇ ਵਰਗੇ ਗੁਰੂ ਕੇ ਸਿੰਘ, ਫਿਰ ਉਸ ਤੋਂ ਪਹਿਲਾਂ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਬਘੇਲ ਸਿੰਘ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਸੀ। ਜਿਸ ਪ੍ਰਤੀਕ ਵਿੱਚ ਗੁਰੂ ਸਾਹਿਬ ਨੇ ਸਭ ਦੇ ਅੰਦਰ ਐਸੀ ਨੁਹਾਰ ਭਰ ਦਿੱਤੀ ਕਿ ਹੁਣ ਹਾਏ ਹਾਏ ਤਾਂ ਰੋਗ ਸੋਗ ਸਭ ਖਤਮ ਕਰ ਦਿੱਤੇ। ਇੱਥੋਂ ਮੈਂ ਸ਼ੁਰੂ ਕਰਾਂ। ਭਾਈ ਨੰਦ ਲਾਲ ਜੀ ਕਹਿੰਦੇ ਆ ਕਿ ਗੁਰੂ ਗੋਬਿੰਦ ਸਿੰਘ ਹੱਥ ਮੈਂ ਇੱਕ ਪਿਚਕਾਰੀ ਦੇਖੀ ਜਿਹਦੇ ਅੰਦਰ ਜ਼ਾਫਰਾਨੀ ਰੰਗ ਹੈ। ਜ਼ਾਫਰਾਨ ਕਹਿੰਦੇ ਕੇਸਰ ਨੂੰ। ਕੇਸਰ ਦੇ ਗੁਣ ਬੜੇ ਨੇ ਜੀ। ਕੇਸਰ ਵਿੱਚ ਖੁਸ਼ਬੂ ਵੀ ਹੈ, ਕੇਸਰ ਵਿੱਚ ਰੰਗ ਵੀ ਹੈ, ਕੇਸਰ ਦੇ ਵਿੱਚ ਤਾਕਤ ਵੀ ਹੈ ਤੇ ਕੇਸਰ ਵਿੱਚ ਬਿਮਾਰੀ ਰੋਗ ਨੂੰ ਢਾਹ ਕੇ ਫਿਰ ਚੜ੍ਹਦੀ ਕਲਾ ਦੇਣ ਵਾਲੀ ਇੱਕ ਸਮਰੱਥਾ ਵੀ ਹੈ। ਇਹੀ ਚਾਰ ਚੀਜ਼ਾਂ ਹੋਲਾ ਮਹੱਲਾ ਹੈ। ਨਾਮ ਦੀ ਰੰਗਤ ਹੈ, ਨਾਮ ਦੀ ਖੁਸ਼ਬੂ ਹੈ, ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਤਾਕਤ ਵਾਲਾ, ਤਾਕਤ ਦੀ ਪ੍ਰਗਟਾਵੇ ਅੰਦਰ ਪੂਰਨ ਤਾਕਤ ਤਾਣ ਵਾਲਾ ਤੇ ਅੰਦਰ ਡਰ ਦੇ ਰੋਗ ਨੂੰ ਖਤਮ ਕਰਕੇ ਨਿਰਭਉ ਤੇ ਨਿਰਵੈਰ ਹੋ ਜਾਣ ਵਾਲਾ। ਨਿਰਭਉ ਜਪੈ ਸਗਲ ਭਉ ਮਿਟੈ। ਜ਼ਹੇ ਪਿਚਕਾਰੀਏ ਪੁਰ ਜ਼ਾਫਰਾਨੀ, ਮੈਂ ਜ਼ਾਫਰਾਨ ਰੰਗ ਦੀ ਪਿਚਕਾਰੀ ਗੁਰੂ ਗੋਬਿੰਦ ਸਿੰਘ ਦੇ ਹੱਥ ਵਿੱਚ ਵੇਖ ਰਿਹਾ, ਜਿਸ ਪਿਚਕਾਰੀ ਵਿੱਚੋਂ ਨਿਕਲਿਆ ਹੋਇਆ ਜ਼ਾਫਰਾਨ ਜੇ ਇਹ ਇੱਕ ਵੀ ਬੂੰਦ ਕਿਸੇ ਉੱਤੇ ਪੈ ਜੇ, ਕੋਈ ਛਿੱਟਾ ਪੈ ਜੇ, ਕਹਿੰਦੇ ਉਹ ਖੁਸ਼ਨੁਮਾ ਹੋ ਜਾਂਦਾ ਹੈ, ਉਹ ਉਹਦੇ ਅੰਦਰੋਂ ਢਹਿੰਦੀ ਕਲਾ ਦਾ ਖਿਆਲ ਖਤਮ ਹੋ ਜਾਂਦਾ ਹੈ, ਇੱਥੋਂ ਤੱਕ ਕਿ ਉਹਦੇ ਅੰਦਰ ਮੌਤ ਦਾ ਵੀ ਡਰ ਕੋਈ ਨਹੀਂ ਪਾ ਸਕਦਾ। ਜ਼ਹੇ ਪਿਚਕਾਰੀਏ ਪੁਰ ਜ਼ਾਫਰਾਨੀ ਕਿ ਹਰ ਬੇਰੰਗ ਰਾ ਖੁਸ਼ ਰੰਗ ਬੂ ਕਰਦ। ਜੇ ਕਿਸੇ ਤੇ ਛਿੱਟੇ ਪੈ ਜਾਣ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਪਿਚਕਾਰੀ ਵਿੱਚੋਂ ਛੱਡੇ ਹੋਏ ਰੰਗ ਦੇ, ਕਹਿੰਦੇ ਉਹ ਬੇਰੰਗ ਵੀ ਖੁਸ਼ ਰੰਗ ਹੋ ਜਾਂਦਾ, ਉਹਦੇ ਅੰਦਰ ਦੀ ਢਹਿੰਦੀ ਕਲਾ, ਨੈਗੇਟਿਵਿਟੀ ਸਭ ਖਤਮ ਕਰਤੀ। ਦੇਖੋ ਹੁਣ ਤੁਸੀਂ ਜਦ ਦੇਖੋਗੇ ਨਾ ਹੋਲਾ ਮਹੱਲਾ ਹੈ ਕੀ, ਬੋਲੇ ਦੇਤੇ ਸਿੱਖਾਂ ਨੂੰ, ਬਈ ਅੱਜ ਤੋਂ ਬਾਅਦ ਗੁਰੂ ਕੇ ਸਿੱਖਾਂ ਦੇ ਬੋਲੇ ਨੇ, ਤੁਹਾਨੂੰ ਮੈਂ ਬੋਲੇ ਦਿੰਦਾ। ਚੱਪਲ ਕੋਈ ਨਹੀਂ ਬੋਲੇਗਾ, ਚਰਨ ਦਾਸੀ ਹੈ ਜੀ। ਜੁੱਤੀ ਕੋਈ ਨਹੀਂ ਬੋਲੇਗਾ, ਅਣਥਕ ਸਵਾਰੀ ਹੈ ਜੀ। ਹੁਣ ਕੋਈ ਇਹ ਨਹੀਂ ਬਈ ਚੁਬਾਰੇ 'ਚ ਪੀਣਾ ਕਿ ਵਿਹੜੇ 'ਚ ਪੀਣਾ, ਗਲਾਸ ਤੇ ਬਾਟਾ। ਹੁਣ ਗਲਾਸ ਚੁਬਾਰਾ ਹੋ ਗਿਆ ਤੇ ਬਾਟਾ ਵਿਹੜਾ ਹੋ ਗਿਆ। ਕਿੰਨੀ ਸ਼ਬਦਾਵਲੀ ਬਦਲ ਦਿੱਤੀ। ਸੋਟੇ ਨੂੰ ਕਿਹਾ ਜੀ ਅਕਲਦਾਨ, ਜੇ ਨਹੀਂ ਸੂਤ ਆਉਂਦਾ ਤੇ ਫਿਰ ਇਹ ਅਕਲ ਦੇਣ ਵਾਲਾ ਵੀ ਹੈ ਡਾਂਗ, ਸੋਟਾ ਜਿਹਨੂੰ ਕਿਹਾ। ਇਸ ਤਰ੍ਹਾਂ ਕਿੰਨੀਆਂ ਸ਼ਬਦਾਵਲੀਆਂ ਜਦ ਅਸੀਂ ਦੇਖਾਂਗੇ, ਕਿੰਨੇ ਗੜਗੱਜ ਬੋਲੇ, ਇਹਨੂੰ ਬੋਲੇ ਕਿਹਾ ਜੀ, ਸਿੱਖ ਬੋਲੇ ਬਣਾਏ ਚੜ੍ਹਦੀ ਕਲਾ ਵਾਲੇ। ਜੇ ਗੁਰੂ ਕਾ ਸਿੱਖ ਰੋਟੀ ਨਹੀਂ ਖਾਂਦਾ ਜੀ, ਉਹ ਤੇ ਪ੍ਰਸ਼ਾਦਾ ਛਕਦਾ ਹੈ, ਉਹ ਤੇ ਗੱਫੇ ਛਕਦਾ ਹੈ, ਗੱਫਾ ਛਕਾਇਆ ਜੀ ਉਹਨੂੰ। ਉਹ ਗੁਰੂ ਕਾ ਸਿੱਖ ਪਗੜੀ ਨਹੀਂ ਬੰਨ੍ਹਦਾ, ਸਿੱਖ ਖਾਲਸਾ ਦਸਤਾਰ ਸਜਾਉਂਦਾ ਹੈ। ਸੰਗਤ ਸਜਾਓ, ਮਹਾਰਾਜ ਜੀ ਨੇ ਕਿਹਾ ਕੱਪੜੇ ਤੁਸੀਂ ਬਸਤਰ ਸਜਾਓ, ਸ਼ਸਤਰ ਸਜਾਓ, ਦਸਤਾਰਾ ਸਜਾਓ, ਪੰਗਤ ਸਜਾਓ, ਸਾਰੀ ਸ਼ਬਦਾਵਲੀ ਬਦਲ ਦਿੱਤੀ। ਸਜਾਓ ਜੀ ਤੁਸੀਂ ਚੜ੍ਹਦੀ, ਹੁਣ ਸਜਾਇਆ ਤਾਂ ਜਾਂਦਾ ਜੇ ਖੁਸ਼ਨੁਮਾ ਪ੍ਰਤੀਕ ਹੈ, ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਸਜ ਰਹੇ ਹਾਂ, ਸਜਾ ਰਹੇ ਹਾਂ, ਇਹ ਵਾਲਾ ਪ੍ਰਤੀਕ ਦਿੱਤਾ ਜੀ। ਜ਼ਹੇ ਪਿਚਕਾਰੀਏ ਪੁਰ ਜ਼ਾਫਰਾਨੀ ਕੇ ਹਰ ਬੇਰੰਗ ਰਾ ਖੁਸ਼ ਰੰਗ ਬੂ ਕਰਦ। ਸਭ ਕੁਝ ਸਜਾ ਦਿੱਤਾ ਜੀ, ਦਸਤਾਰਾ ਸਜਾਓ, ਬਸਤਰ ਸਜਾਓ, ਸੰਗਤ ਸਜਾਓ, ਇਹ ਸਾਰਾ ਕੁਝ ਬਦਲ ਦਿੱਤਾ। ਜ਼ਹੇ ਪਿਚਕਾਰੀਏ ਪੁਰ ਜ਼ਾਫਰਾਨੀ ਕੇ ਹਰ ਬੇਰੰਗ ਰਾ ਖੁਸ਼ ਰੰਗ ਬੂ ਕਰਦ, ਗੁਲਾਲ ਆਫਸ਼ਾਨਾਏ ਦਸਤੇ ਮੁਬਾਰਕ। ਦਸਤ ਕਹਿੰਦੇ ਹੱਥ। ਜੇ ਇੱਥੋਂ ਤੁਸੀਂ ਗੁਲਾਲ ਸੁੱਟਦੇ ਦੇਖਿਆ ਨਾ, 2-4 ਫੁੱਟ ਹੀ ਕੋਈ ਸੁੱਟ ਸਕਦਾ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਹੱਥ ਵਿੱਚ ਰਹਿਮਤਾਂ ਦਾ ਗੁਲਾਲ ਹੈ। ਲਾਲ ਰੰਗ ਤਿਸ ਕੋ ਲਗਾ ਜਿਸ ਕੈ ਇਹ ਵਾਲਾ ਗੁਲਾਲ ਹੈ, ਜਦ ਗੁਰੂ ਗੋਬਿੰਦ ਸਿੰਘ ਗੁਲਾਲ ਸੱਟੇਗਾ, ਕਹਿੰਦੇ ਜ਼ਮੀਨ ਤੋਂ ਲੈ ਕੇ ਆਸਮਾਨ ਸਭ ਸੁਰਖਰੂ ਕਰ ਦੇਗਾ ਨਾਮ ਦੀ ਰੰਗਤ ਵਿੱਚੋਂ, ਕੋਈ ਨਹੀਂ ਬਚੇਗਾ ਫਿਰ। ਇਹ ਰਹਿਮਤ ਹੈ ਹੋਲੀ ਦੀ ਕਿ ਗੁਲਾਲ ਆਫਸਾਨਾਏ ਦਸਤੇ ਮੁਬਾਰਕ ਜ਼ਮੀਨੋ ਆਸਮਾਨ ਰਾ ਸੁਰਖਰੂ ਕਰ ਦੇ, ਸਭ ਸੁਰਖਰੂ ਕਰ ਦਿੱਤਾ। ਇਸੀ ਗੱਲ ਨੂੰ ਜਦ ਅਸੀਂ ਬਾਣੀ ਵਿੱਚੋਂ ਪੜ੍ਹਾਂਗੇ ਤੇ ਇਸ ਗੱਲ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਬੜੀ ਚੜ੍ਹਦੀ ਕਲਾ ਦਾ ਪ੍ਰਤੀਕ ਅਸੀਂ ਬਾਣੀ ਦੇ ਇੱਕ ਇੱਕ ਸ਼ਬਦ ਨੂੰ ਵੇਖਾਂਗੇ ਤੇ ਗੁਰੂ ਨਾਨਕ ਸਾਹਿਬ ਦਾ ਇਹ ਬਚਨ ਯਾਦ ਆਏਗਾ, ਅਗਾਂਹ ਕੂ ਤਰਾਂਗ ਪਿੱਛਾ ਫੇਰ ਨਾ ਮੋਹੜੜਾ, ਨਾਨਕ ਸਿਜ ਇਵੇਹਾ ਵਾਰ ਬਹੁੜ ਨਾ ਹੋਵਈ ਜਨਮੜਾ। ਭਾਈ ਨੰਦ ਲਾਲ ਜੀ ਨੇ ਕਿਹਾ, ਬੇਹੋਸ਼ ਬਾਸ਼ ਕਿ ਹੰਗਾਮੇ ਨੌ ਬਹਾਰ ਆਮਦ, ਉਹ ਸੁੱਤੇ ਹੋਇਓ ਜਾਗ ਜਾਓ ਹੁਣ, ਬੜਾ ਸੋ ਲਿਆ ਚਿੰਤਾ ਗਾਫਲਤਾ ਤੇ ਸੋਗਾਂ ਦੀ ਨੀਂਦ ਦੇ ਵਿੱਚ, ਛੱਡੋ ਇਹ ਖਿਆਲ, ਛੱਡੋ ਇਹ ਹਾਏ ਹਾਏ, ਤੇ ਹੁਣ ਜਾਗ ਕੇ ਸ਼ੁਕਰ ਕਰੋ, ਗੁਰੂ ਗੁਰੂ ਕਰੋ। ਬਹੋਸ਼ ਬਾਸ਼, ਹੋਸ਼ ਵਿੱਚ ਆਓ, ਹੰਗਾਮੇ ਨੌ ਬਹਾਰ ਆਮਦ। ਉਹ ਹੋਲਾ ਮਹੱਲਾ ਕੱਢ ਰਿਹਾ ਗੁਰੂ ਗੋਬਿੰਦ ਸੱਚਾ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇ ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਨੂੰ ਖਤਮ ਕਰਨਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਮੈਨੂੰ ਖਤਮ ਕਰਨ ਵਾਲਾ ਕੋਈ ਨਹੀਂ ਜੰਮਿਆ, ਕਿਉਂਕਿ ਮੈਂ ਅਕਾਲ ਦਾ ਸੁੱਤ ਹਾਂ। ਕਿਉਂ? ਇੱਕ ਗੁਰੂ ਗੋਬਿੰਦ ਸਿੰਘ ਕਹਿੰਦੇ ਮੈਂ ਇੰਨੇ ਗੁਰੂ ਗੋਬਿੰਦ ਸਿੰਘ ਬਣਾ ਦਾਂਗਾ, ਤਿਆਰ ਬਰ ਤਿਆਰ ਗੁਰੂ ਕਾ ਖਾਲਸਾ, ਜਿਹਨੂੰ ਵੇਖੋਗੇ ਉਹੀ ਗੁਰੂ ਗੋਬਿੰਦ ਸਿੰਘ ਹੋਏਗਾ। ਦੱਸੋ ਕਿਹੜਾ ਗੁਰੂ ਗੋਬਿੰਦ ਸਿੰਘ ਖਤਮ ਕਰੇਗਾ? ਬੇਹੋਸ਼ ਬਾਸ਼ ਕੇ ਹੰਗਾਮੇ ਨੌ ਬਹਾਰ ਆਮਦ, ਬਹਾਰ ਆਮਦ, ਯਾਰ ਆਮਦ ਵਾ ਕਰਾਰ ਆਮਦ। ਜਿਸ ਯਾਰ ਨੂੰ ਦੇਖੋਗੇ ਉਸ ਯਾਰ ਵਿੱਚ ਗੁਰੂ ਗੋਬਿੰਦ ਸਿੰਘ ਦੇ ਦੀਦਾਰ ਹੋਣਗੇ। ਮੈਂ ਸਭ ਦੇ ਅੰਦਰ ਇਹ ਹੋਸ਼ ਭਰ ਦਾਂਗਾ। ਇਹਨੂੰ ਕਵੀ ਨਿਹਾਲ ਸਿੰਘ ਨੇ ਇੱਕ ਕਵਿਤ ਲਿਖਿਆ ਜੀ ਹੋਲੇ ਮਹੱਲੇ ਤੇ। ਇਹ ਅੱਜ ਦੇ ਦਿਨ ਵਿਚਾਰਨਾ ਬੜਾ ਜ਼ਰੂਰੀ ਹੈ। ਆਪਣੇ ਬੱਚਿਆਂ ਨੂੰ ਨੈਗੇਟਿਵਿਟੀ ਵਾਲੀ ਸ਼ਬਦਾਵਲੀ ਨਾ ਸਿਖਾਓ। ਜੰਮਦਿਆਂ ਤੋਂ ਹੀ, ਛੋਟੇ ਹੁੰਦਿਆਂ ਤੋਂ ਹੀ ਬੱਚਾ ਉਹ ਸਿੱਖ ਰਿਹਾ ਜੋ ਸਾਨੂੰ ਵੇਖ ਰਿਹਾ, ਉਹ ਨਹੀਂ ਸਿੱਖ ਰਿਹਾ ਜੋ ਅਸੀਂ ਬੋਲ ਕੇ ਉਹਨੂੰ ਜਾਂ ਦੱਸ ਕੇ ਸਿਖਾ ਰਹੇ। ਉਹਦੇ ਸਾਹਮਣੇ ਕੋਈ ਨੈਗੇਟਿਵਿਟੀ ਨਾ ਲਿਆਉਣ ਦਿਓ, ਨਾ ਵਾਲੀ ਨਾ ਪੱਖੀ ਗੱਲ ਨਾ ਕਰੋ, ਨਹੀਂ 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 ਨਹੀਂ, ਇਸ ਤਰ੍ਹਾਂ ਇਹ ਨਹੀਂ। ਚੜ੍ਹਦੀ ਕਲਾ ਵਾਲਾ ਪ੍ਰਤੀਕ ਉਹਨੂੰ ਸਮਝਾਓ, ਹਾਂ ਜੇ ਇਹ ਕਰੇਗਾ ਫਿਰ ਨਤੀਜਾ ਵੀ ਇਹ ਹੈ ਪੁੱਤਰਾ, ਮੇਰੀ ਧੀ, ਫਿਰ ਨਤੀਜਾ ਵੀ ਭੁਗਤਣ ਨੂੰ ਤਿਆਰ ਹੋਈ, ਫਿਰ ਕੋਈ ਨਹੀਂ ਖੜਨਾ ਨਾਲ। ਹਾਂ ਪੱਖੀ ਸਤਿਗੁਰੂ ਜੀ ਨੇ। ਆ ਹੁਣ ਨਿਹਾਲ ਸਿੰਘ ਦਾ ਸਵਈਆ ਸੁਣੋ ਹੋਲੇ ਮਹੱਲੇ ਦਾ। ਉਹ ਕਹਿੰਦੇ ਸੀ ਬਰਛੀ ਮਾਰੀ, ਗੁਰੂ ਕਹਿੰਦਾ, ਉਹ ਗੁਰੂ ਗੋਬਿੰਦ ਸਿੰਘ ਕਹਿੰਦੇ ਖਬਰਦਾਰ, ਇਹ ਗੁਰੂ ਕੇ ਸਿੰਘਾਂ ਦਾ ਬਰਛਾ ਹੈ, ਬਰਛੀ ਹੋਏਗੀ ਮੁਗਲਾਂ ਤੁਰਕਾਂ ਦੀ ਤੇ ਦੁਸ਼ਮਣਾਂ ਦੀ, ਇਹ ਬਰਛਾ ਹੈ। ਤੇ ਉਹ ਕਹਿੰਦੇ ਜੀ ਕੜਛੀ, ਉਹ ਕੜਛੀ ਹੋਏਗੀ ਦੁਸ਼ਮਣਾਂ ਦੀ, ਸਾਡਾ ਤੇ ਕੜਛਾ ਹੈ। ਉਹ ਜੀ ਕੜਾਈ, ਕੜਾਈ ਹੋਏਗੀ ਬੇਗਾਨਿਆਂ ਦੀ, ਗੁਰੂ ਕੇ ਸਿੰਘਾਂ ਦਾ ਦੇਗਾ ਹੈ। ਤੇ ਉਹ ਇਹ ਜੀ ਤਲਵਾਰ, ਤਲਵਾਰ ਹੋਏਗੀ ਕਿਸੇ ਦੀ, ਗੁਰੂ ਕੇ ਸਿੰਘਾਂ ਦਾ ਤੇਗਾ। ਇਹ ਸ਼ਬਦਾਵਲੀ ਦੇ ਦਿੱਤੀ। ਕੋਈ ਖਾਂਦਾ ਹੋਏਗਾ ਬਹਿ ਕੇ ਰੋਟੀ, ਗੁਰੂ ਕਾ ਸਿੰਘ ਤੇ ਪ੍ਰਸ਼ਾਦਾ ਛਕਦਾ ਹੈ। ਕੋਈ ਬੰਨ੍ਹਦਾ ਹੋਏਗਾ ਪਗੜੀ, ਗੁਰੂ ਕਾ ਸਿੰਘ ਸਜਾਉਂਦਾ।